ਨਾਭਾ ਦੀ ਨਵੀਂ ਜੇਲ੍ਹ ਦੇ ਬਾਹਰ ਅਕਾਲੀ ਦਲ ਦੇ ਵੱਲੋਂ ਜੰਮ ਕੇ ਗਾਹ ਪਾਇਆ ਗਿਆ, ਪ੍ਰਦਰਸ਼ਨ ਕੀਤਾ ਗਿਆ, ਨਾਅਰੇਬਾਜ਼ੀ ਕੀਤੀ ਗਈ ਹੈ। ਦਰਅਸਲ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਨੂੰ ਲੈ ਕੇ ਨਾਭਾ ਜੇਲ੍ਹ ਦੇ ਵਿੱਚ ਬੰਦ ਬਿਕਰਮ ਮਜੀਠੀਆ ਨੂੰ ਮਿਲਣ ਦੇ ਲਈ ਵਿਰਸਾ ਸਿੰਘ ਵਲਟੋਹਾ ਪਹੁੰਚੇ ਸਨ, ਪਰ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ ਗਈ, ਜਿਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਦੇ ਵੱਲੋਂ ਵਰਕਰਾਂ ਨਾਲ ਮਿਲ ਕੇ ਜੇਲ੍ਹ ਦੇ ਬਾਹਰ ਹੀ ਪ੍ਰਦਰਸ਼ਨ ਕੀਤਾ ਗਿਆ, ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਹੈ। ਇਸ ਮੌਕੇ ਵਿਰਸਾ ਸਿੰਘ ਵਲਟੋਹਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਇਹ ਜ਼ਿਕਰ ਕੀਤਾ ਕਿ ਤਿੰਨ ਵਾਰ ਦੇ ਵਿਧਾਇਕ ਅਤੇ ਦੋ ਵਾਰ ਦੇ ਮੰਤਰੀ ਰਹੇ ਬਿਕਰਮ ਮਜੀਠੀਆ ਦੇ ਨਾਲ ਸਿਆਸੀ ਕਿੜ ਕੱਢੀ ਜਾ ਰਹੀ ਹੈ ਅਤੇ ਜੋ ਇਹ ਸਲੂਕ ਕੀਤਾ ਜਾ ਰਿਹਾ ਉਹ ਦਿੱਲੀ ਦੇ ਇਸ਼ਾਰੇ ਤੇ ਹੋ ਰਿਹਾ ਅਤੇ ਸਰਾਸਰ ਧੱਕਾ ਹੈ, ਜਿਸ ਨੂੰ ਅਕਾਲੀ ਦਲ ਦੇ ਵੱਲੋਂ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਪੰਜਾਬ ਦਾ ਤਿੰਨ ਵਾਰ ਦਾ ਐਮਐਲਏ, ਤਿੰਨ ਵਾਰ ਦਾ, ਦੋ ਵਾਰ ਦਾ ਮਿਨਿਸਟਰ ਜੇ ਜੇਲ੍ਹ 'ਚ ਵੀ ਬੰਦ ਹੈ ਤੇ ਜੇ ਉਹਨੂੰ ਕੋਈ ਮਿਲਣ ਵਾਲਾ ਆਉਂਦਾ ਆ, ਉਹਦਾ ਕੋਈ ਸਾਥੀ ਆਉਂਦਾ ਆ, ਸਾਡੀ ਜਿੱਥੇ ਉਹਦੇ ਨਾਲ ਪਾਰਟੀ ਦੀ ਸਾਂਝ ਹੈ, ਉੱਥੇ ਸਾਡਾ ਛੋਟਾ ਵੀਰ ਹੈ ਔਰ ਸਾਡੇ ਵਿਧਾਨ ਸਭਾ ਦਾ ਸਾਥੀ ਰਿਹਾ ਹੈ ਔਰ ਪਾਰਟੀ ਦਾ ਲੀਡਰ ਹੈ, ਤੇ ਇੱਥੇ ਵੀ ਬਿਨਾਂ ਕਿਸੇ ਕਾਰਨ ਤੋਂ ਕਤਿੱਤਾਂ ਕੀਤੀਆਂ ਜਾ ਰਹੀਆਂ ਨੇ, ਅੜਚਨਾਂ ਡਾਹੀਆਂ ਜਾ ਰਹੀਆਂ ਨੇ। ਔਰ ਮੈਂ ਤੁਹਾਡੇ ਸਾਹਮਣੇ ਹੀ ਹੈ ਜਿੰਨੀ ਗੱਲਬਾਤ ਡਿਪਟੀ ਸੁਪਰਡੈਂਟ ਦੇ ਨਾਲ ਕੀਤੀ ਹੈ, ਕਿਉਂਕਿ ਜਿੰਨਾ ਕੁ ਮੈਂ ਜਾਣਦਾ ਹਾਂ ਜੇਲ੍ਹ ਦੇ ਨਿਯਮ, ਉਹਦੇ ਮੁਤਾਬਕ ਕਿਸੇ ਦੀ ਮੁਲਾਕਾਤ ਕਰਾਉਣਾ ਜਾਂ ਨਾ ਕਰਾਉਣਾ ਇਹ ਕੇਵਲ ਤੇ ਕੇਵਲ ਜੇਲ੍ਹ ਅਥਾਰਟੀ ਦੀ ਹੈ। ਜੇ ਕਿਸੇ ਦੀ ਮੁਲਾਕਾਤ ਕਰਾਉਣੀ ਹੈ ਤੇ ਉਹ ਜੇਲ੍ਹ ਅਥਾਰਟੀ ਜਿਹਨੂੰ ਮਰਜ਼ੀ ਪਰਮਿਟ ਕਰ ਸਕਦੀ ਹੈ, ਪਰ ਤੁਹਾਡੇ ਸਾਹਮਣੇ ਹੀ ਹੈ ਕਿ ਜੇ ਅੱਜ ਇੱਥੋਂ ਮੈਨੂੰ ਰਿਫਿਊਜ਼ ਕੀਤਾ ਗਿਆ ਆ, ਇਹ ਵਿਚਾਰੇ ਡਿਪਟੀ ਸੁਪਰਡੈਂਟ ਵੱਲੋਂ ਨਹੀਂ ਕੀਤਾ ਗਿਆ। ਇਹ ਜਿਹੜੇ ਦਿੱਲੀ ਬੈਠੇ ਹਨ ਜਾਂ ਦਿੱਲੀ ਵਾਲੇ ਪੰਜਾਬ 'ਚ ਬੈਠੇ ਹਨ ਜਾਂ ਕੇਜਰੀਵਾਲ ਜਿਹੜਾ ਆ ਜਾਂ ਉਹਦੀ ਟੀਮ ਜਿਹੜੀ ਹੈ, ਇਹ ਸਾਰੀ ਉਹਨਾਂ ਦੀ ਡਾਇਰੈਕਸ਼ਨ ਹੈ। ਚਲੋ ਅਸੀਂ ਨਿਰਾਸ਼ ਹੋ ਕੇ ਚੱਲੇ ਹਾਂ, ਜੀ ਕਰਦਾ ਹੈ ਸੱਜਣ ਨੂੰ ਮਿਲਣ ਨੂੰ, ਪਰ ਦੂਸਰੇ ਬੰਨੇ ਉਹਦੇ ਉੱਤੇ ਮਾਣ ਵੀ ਹੈ ਕਿ ਉਹ ਪਰਵਾਹ ਕਰਨ ਵਾਲਾ ਨਹੀਂ, ਉਹ ਧਾਕੜ ਜੱਟ ਹੈ। ਔਰ ਅੱਜ ਇਸ ਗੱਲ ਤੋਂ ਪਤਾ ਲੱਗਦਾ ਹੈ ਕਿ ਮੈਂ ਪਹਿਲਾਂ ਨਹੀਂ, ਮੇਰੇ ਤੋਂ ਪਹਿਲਾਂ ਵੀ ਕਈ ਸੀਨੀਅਰ ਆਗੂ ਇੱਥੋਂ ਹੋ ਕੇ ਗਏ ਨੇ, ਜਿਨ੍ਹਾਂ ਨੂੰ ਖਾਲੀ ਹੱਥੀਂ ਮੋੜਿਆ ਗਿਆ ਆ।
ਬੜੇ ਅਫਸੋਸ ਔਰ ਦੁੱਖ ਦੀ ਗੱਲ ਹੈ ਕਿ ਪਹਿਲਾਂ ਸਾਰੀਆਂ ਹੀ ਪਾਰਟੀਆਂ ਦੇ ਲੀਡਰ ਇੱਥੇ ਜੇਲ੍ਹ 'ਚ ਰਹੇ। ਤੁਸੀਂ ਵੀ ਸਾਰੇ ਦੇਖਦੇ ਰਹੇ ਹੋ ਕਿ ਇੱਥੇ ਰਾਜਾ ਵੜਿੰਗ ਵੀ ਆ ਕੇ ਮਿਲ ਜਾਂਦਾ ਰਿਹਾ ਸਾਧੂ ਸਿੰਘ ਨੂੰ, ਤੇ ਹੋਰ ਕਈ ਮਿਨਿਸਟਰ ਸੀਗੇ ਜਿਹੜੇ ਲੁਧਿਆਣੇ ਤੋਂ, ਹੋਰਾਂ ਤੋਂ, ਉਹ ਸਾਰੀਆਂ ਪਾਰਟੀਆਂ ਦੇ ਜਿਹੜੇ ਇੱਥੇ ਲੋਕ ਅੰਦਰ ਜੇਲ੍ਹ 'ਚ ਰਹੇ ਨੇ, ਉਹਨਾਂ ਲੋਕਾਂ ਲਈ ਸਾਰਿਆਂ ਲਈ ਛੂਟ ਸੀਗੀ, ਪਰ ਸ਼੍ਰੋਮਣੀ ਅਕਾਲੀ ਦਲ ਦੇ ਲਈ ਇਹਨਾਂ ਨੇ ਇੱਕ ਵੱਖਰੀ ਪਾਲਿਸੀ ਬਣਾਈ ਹੋਈ ਹੈ। ਸੋ ਮੈਂ ਇਹ ਸਮਝਦਾ ਕਿ ਇਹਨਾਂ ਨੂੰ ਡਰ ਸਤਾ ਰਿਹਾ ਹੈ ਕਿ ਬਿਕਰਮ ਸਿੰਘ ਮਜੀਠੀਆ ਇੱਕ ਐਦਾਂ ਦੀ ਚੀਜ਼ ਹੈ, ਜੇ ਮਾੜਾ ਜਿਹਾ ਵੀ ਝਲਕੀ ਉਹਦੀ ਬਾਹਰ ਆਈ ਤਾਂ ਉਹਦੀਆਂ ਮੁੱਛਾਂ ਜਿਹੜੀਆਂ ਹੈਗੀਆਂ ਨੇ ਉਹ ਤੋਂ ਡਰਦੇ ਨੇ। ਸੋ ਇਹ ਮੈਂ ਮਹਿਸੂਸ ਕਰ ਰਿਹਾ ਕਿ ਇਹਨਾਂ ਨੂੰ ਡਰ ਜੇ ਲੱਗ ਰਿਹਾ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਲੱਗ ਰਿਹਾ।
ਉਧਰ ਇਸ ਮਸਲੇ ਨੂੰ ਲੈ ਕੇ ਜਦੋਂ ਜੇਲ੍ਹ ਸੁਪਰਡੈਂਟ ਹਰਪ੍ਰੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹ ਮੁਲਾਕਾਤ ਕਰਵਾ ਰਹੇ ਨੇ, ਪਰ ਅਦਾਲਤੀ ਹੁਕਮਾਂ ਦੇ ਮੁਤਾਬਕ ਜਿਹੜੇ ਬਲੱਡ ਰਿਲੇਸ਼ਨ ਦੇ ਨਾਲ ਤਾਲੁਕਾਤ ਰੱਖਦੇ ਨੇ, ਭਾਵ ਕਿ ਪਰਿਵਾਰਕ ਮੈਂਬਰ ਨੇ, ਸਿਰਫ ਉਹਨਾਂ ਨੂੰ ਹੀ ਬਿਕਰਮ ਮਜੀਠੀਆ ਦੇ ਨਾਲ ਮਿਲਣ ਦੀ ਇਜਾਜ਼ਤ ਹੈ, ਜਦਕਿ ਕਿਸੇ ਹੋਰ ਨੂੰ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ, ਜੋ ਕਿ ਅਦਾਲਤ ਦੇ ਹੁਕਮ ਨੇ।
ਰੂਲਸ ਕਰਾਉਂਦੇ ਆ ਜੀ ਅਸੀਂ, ਉਹ ਰੂਲਸ ਫੋਲੋ ਨਹੀਂ ਕਰਦੇ, ਅਸੀਂ ਕਰਾ ਨਹੀਂ ਸਕਦੇ।
ਜਿਹੜੇ ਕੋਰਟ ਦੇ ਵੱਲੋਂ ਆਦੇਸ਼ ਆਏ ਸੀ, ਕੋਈ ਨਵੇਂ ਰੂਲ?
ਫੋਲੋ ਕਰ ਰਹੇ ਹਾਂ ਜੀ, ਅਸੀਂ ਫੋਲੋ ਕਰ ਰਹੇ ਹਾਂ।